ਸਤਿ ਸ਼੍ਰੀ ਅਕਾਲ, ਤੁਸੀਂ ਸਾਰੇ ਦੇਖ ਰਹੇ ਹੋ Fateh TV ਤੇ ਮੈਂ ਤਵਲੀਨ ਕੌਰ ਸਰਗਰਮੀਆਂ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਅਸੀਂ ਤੁਹਾਨੂੰ ਜਾਣੂ ਕਰਾਵਾਂਗੇ ਪੰਜਾਬ ਦੀਆਂ ਮੁੱਖ ਗਤੀਵਿਧੀਆਂ ਤੋਂ। ਸਭ ਤੋਂ ਪਹਿਲਾਂ ਵਧਦੇ ਹਾਂ ਪਹਿਲੀ ਗਤੀਵਿਧੀ ਦੇ ਵੱਲ। ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਨਰਲ ਹਾਊਸ ਨੂੰ ਅੱਜ ਬੁਲਾਇਆ ਗਿਆ, ਜਿਸ ਨੂੰ ਲੈ ਕੇ ਖੁਦ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਥੇਦਾਰ ਜਗਦੀਸ਼ ਸਿੰਘ ਛਿੰਦਾ ਜੀ ਦੇ ਵੱਲੋਂ ਇਸ ਗੱਲ ਦੀ ਜਾਣਕਾਰੀ ਸਾਂਝੀ ਕੀਤੀ ਗਈ। ਆਓ ਸੁਣਦੇ ਹਾਂ ਉਹਨਾਂ ਵੱਲੋਂ ਕੀ ਕਿਹਾ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦਾ ਜਨਰਲ ਹਾਊਸ ਬੁਲਾਇਆ ਗਿਆ ਸੀ। ਜਨਰਲ ਹਾਊਸ ਬੁਲਾਉਣ ਦਾ ਕਾਰਨ ਸੀ ਕਿ ਪਿਛਲੇ ਦਿਨੋਂ ਜੋ ਹਰਿਆਣਾ ਸਰਕਾਰ ਦੇ ਕੈਬਨਿਟ ਨੇ ਫੈਸਲਾ ਲਿਆ ਹੈ, ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਦੋ ਹਜ਼ਾਰ ਚੌਦਾਂ ਦੇ ਐਕਟ ਨੂੰ ਸੰਸ਼ੋਧਨ ਕੀਤਾ ਗਿਆ ਹੈ। ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਨਰਲ ਹਾਊਸ ਨੇ ਇਹ ਮਹਿਸੂਸ ਕੀਤਾ ਹੈ ਕਿ ਇੱਕ ਇਹ ਜੋ ਸੰਸ਼ੋਧਨ ਹੋਈ ਹੈ, ਉਹ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਐਕਟ ਵਿੱਚ ਹੋਈ ਹੈ। ਜੇ ਹਰਿਆਣਾ ਸਰਕਾਰ ਦੀ ਇੱਕ ਕੈਬਨਿਟ ਬਣੀ ਹੋਈ ਹੈ ਤੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇੱਕ ਐਗਜ਼ੈਕਟਿਵ ਬਾਡੀ ਵੀ ਬਣੀ ਹੋਈ ਹੈ। ਸਾਡੀ ਐਗਜ਼ੈਕਟਿਵ ਬਾਡੀ ਦੀ ਸਲਾਹ ਲੈਣ ਤੋਂ ਬਿਨਾਂ ਹਰਿਆਣਾ ਸਰਕਾਰ ਨੇ ਆਪਣੀ ਮਨ ਮਰਜ਼ੀ ਨਾਲ ਆਪਣੀ ਕੈਬਨਿਟ ਬੁਲਾ ਕੇ, ਜਿਹੜੀ ਕਿ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਐਕਟ ਵਿੱਚ ਸੰਸ਼ੋਧਨ ਕਰਨਾ ਸੀ, ਇਹ ਇੱਕ ਅਣਗਹਿਲੀ ਕੀਤੀ ਗਈ ਹੈ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ। ਜਨਰਲ ਸਾਡੀ ਐਗਜ਼ੈਕਟਿਵ ਬਾਡੀ ਦੀ ਅਤੇ ਜਿਹੜੀ ਕੈਬਨਿਟ, ਇਹ ਇਹਨਾਂ ਦਾ ਸਾਂਝੇ ਤੌਰ ਤੇ ਇਸ ਕਾਨੂੰਨ ਦੇ ਵਿੱਚ ਸੰਸ਼ੋਧਨ ਕਰਨ ਵਾਸਤੇ ਦੋਵਾਂ ਨੂੰ ਸ਼ਾਮਲ ਕੀਤਾ ਜਾਣਾ ਚਾਹੀਦਾ ਸੀ। ਇਸ ਕਰਕੇ ਅਸੀਂ ਇਸ ਕਾਨੂੰਨ ਦਾ ਬਾਈਕਾਟ ਕਰਦੇ ਹਾਂ। ਸਾਨੂੰ ਇਹ ਕਾਨੂੰਨ ਮਨਜ਼ੂਰ ਨਹੀਂ। ਇਹਦੇ ਤੇ ਸਰਕਾਰ ਵਿਚਾਰ ਕਰੇ ਤੇ ਇਹਨੂੰ ਵਿਧਾਨ ਸਭਾ ਵਿੱਚ ਆਉਣ ਤੋਂ ਰੋਕੇ, ਨਹੀਂ ਤੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਜੋ ਸੰਗਤਾਂ ਵੱਲੋਂ ਦਬਾਅ ਬਣਾਇਆ ਜਾ ਰਿਹਾ ਹੈ, ਇੱਕ ਸੰਗਤਾਂ ਦਾ ਬਹੁਤ ਵੱਡਾ ਇਕੱਠ ਕੀਤਾ ਜਾਏਗਾ ਹਰਿਆਣੇ ਦੇ ਵਿੱਚ ਜੇ ਸਰਕਾਰ ਇਹ ਕਾਨੂੰਨ ਲੈ ਕੇ।
ਗੁਰਦੁਆਰਾ ਗੁਰੂ ਕਾ ਬਾਗ ਪਾਤਸ਼ਾਹੀ ਪੰਜਵੀਂ ਅਤੇ ਨੌਵੀਂ ਵਿਖੇ ਪ੍ਰਬੰਧਕੀ ਬਲਾਕ ਦਾ ਉਦਘਾਟਨ ਕੀਤਾ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਕਾ ਗੁਰੂ ਕਾ ਬਾਗ ਵਿਖੇ, ਜੋ ਪਿੰਡ ਘੁੱਕੇ ਵਾਲੀ ਵਿਖੇ ਹਰ ਸਾਲ ਦੀ ਤਰ੍ਹਾਂ ਮਨਾਇਆ ਜਾਂਦਾ, ਉਹਨਾਂ ਸ਼ਹੀਦਾਂ ਨੂੰ ਨਤਮਸਤਕ ਹੋਇਆ ਜਾਂਦਾ, ਤੇ ਅੱਜ ਉਸੇ ਤਰ੍ਹਾਂ ਹੀ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਜੀ ਸਤਨਾਮ ਸਿੰਘ ਜੀ ਸਿੰਘ ਸਾਹਿਬ, ਸਰਦਾਰ ਅਮਰੀਕ ਸਿੰਘ ਜੀ ਵਿਸ਼ੋਆ, ਸਾਡੇ ਆਂਟੀ ਮਾਤਾ ਜੀ ਤੇੜਾ ਸਾਹਿਬ, ਸਾਰੇ ਸਤਿਕਾਰਯੋਗ ਮੈਨੇਜਰ ਸਾਹਿਬ ਬਾਬਾ ਜੀ ਹੋਣੀ, ਸਾਰੀਆਂ ਸਤਿਕਾਰਯੋਗ ਸ਼ਖਸੀਅਤਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਅੱਜ ਜਿਹੜਾ ਇਹ ਕੰਪਲੈਕਸ ਦਾ ਉਦਘਾਟਨ ਕੀਤਾ ਆ। ਮੈਂ ਇਹਨਾਂ ਦਾ ਕੋਟਨ ਕੋਟ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਆਪਣਾ ਸਮਾਂ ਕੱਢ ਕੇ ਅੱਜ ਇੱਥੇ ਆਣ ਕੇ ਸੇਵਾ ਦਾ ਜਿਹੜਾ ਮੌਕਾ ਬਖਸ਼ਿਆ। ਤੇ ਵਿਸ਼ੇਸ਼ ਤੌਰ ਤੇ ਸਰਦਾਰ ਹਰਜਿੰਦਰ ਸਿੰਘ ਧਾਮੀ ਸਾਹਿਬ ਨੇ ਪਹੁੰਚਣਾ ਸੀ, ਪ੍ਰਧਾਨ ਜੀ ਨੇ, ਉਹ ਕੋਈ ਜ਼ਰੂਰੀ ਰੁਝੇਵਿਆਂ ਕਾਰਨ ਪਹੁੰਚ ਨਹੀਂ ਸਕੇ। ਉਹਨਾਂ ਦੀ ਵੀ ਹਾਜ਼ਰੀ ਸਰਦਾਰ ਅਮਰੀਕ ਸਿੰਘ ਜੀ ਸਾਡੇ ਐਗਜ਼ੈਕਟਿਵ ਦੇ ਮੈਂਬਰ ਆ, ਉਹਨਾਂ ਨੇ ਲਵਾਈ ਆ। ਇੰਨੇ ਸ਼ਬਦਾਂ ਦੇ ਨਾਲ ਖਿਮਾ ਦਾ ਜਾਚਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਦੁਆਰਾ ਬਾਬਾ ਬਕਾਲਾ ਸਾਹਿਬ ਵਿਖੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਅਤੇ ਉਹਨਾਂ ਦੇ ਨਾਲ ਕਾਰ ਸੇਵਾ ਦੇ ਮਹਾਂਪੁਰਖਾਂ ਦੇ ਵੱਲੋਂ ਅੱਜ ਉਦਘਾਟਨ ਕੀਤਾ ਗਿਆ। ਇਹ ਉਦਘਾਟਨ ਉਹਨਾਂ ਵੱਲੋਂ ਪ੍ਰਬੰਧਕੀ ਬਲਾਕ ਦਾ ਕੀਤਾ ਗਿਆ, ਜਿਸ ਨੂੰ ਲੈ ਕੇ ਖੁਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜੀ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ। ਆਓ ਸੁਣਦੇ ਹਾਂ ਉਹਨਾਂ ਵੱਲੋਂ ਕੀ ਕਿਹਾ ਗਿਆ।
ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਇਹ ਪਵਿੱਤਰ ਨਗਰੀ, ਜਿੱਥੇ ਸਤਿਗੁਰਾਂ ਨੇ ਆਪਣੇ ਸਮੇਂ ਕਾਲ ਦੇ ਵਿੱਚ ਬਹੁਤ ਵੱਡਾ ਸਮਾਂ ਇੱਥੇ ਸਤਿਗੁਰੂ ਜੀ ਨੇ ਆਪ ਗੁਜ਼ਾਰਿਆ। ਤੇ ਅੱਜ ਦਾ ਜਿਹੜਾ ਇਹ ਮਹਾਨ ਪੁਰਬ ਆ ਸਾਚਾ ਗੁਰੂ ਲਾਧੋ ਰੇ, ਇਹ ਗੁਰੂ ਸਾਹਿਬ ਜੀ ਦੀ ਕਿਰਪਾ ਤੇ ਬਖਸ਼ਿਸ਼ ਸਦਕਾ ਸੰਗਤਾਂ ਦੇਸ਼ ਤੇ ਵਿਦੇਸ਼ ਦੇ ਵਿੱਚੋਂ ਇਸ ਪੁਰਬ ਨੂੰ ਮਨਾਉਣ ਲਈ ਵੱਡੇ ਪੱਧਰ ਤੇ ਸਮੂਹ ਗੁਰੂ ਨਾਨਕ ਨਾਮ ਲੇਵਾ ਮਾਈ ਭਾਈ ਸ਼ਿਰਕਤ ਕਰਦੇ ਆ। ਮੈਂ ਜਿੱਥੇ ਅੱਜ ਦੇ ਇਸ ਮੁਬਾਰਕ ਦਿਨ ਤੇ ਸਾਰੀ ਸੰਗਤ ਨੂੰ ਬਹੁਤ-ਬਹੁਤ ਵਧਾਈ ਦਿੰਦਾ, ਕਾਮਨਾ ਵੀ ਕਰਦਾ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਸਮੁੱਚੀਆਂ ਸੰਗਤਾਂ ਨੂੰ ਤੇ ਇਸ ਪੰਥ ਖਾਲਸੇ ਨੂੰ ਆਪਣੇ ਦਰੋਂ ਘਰੋਂ ਆਪਣੀ ਅਸੀਸ ਬਖਸ਼ਿਸ਼ ਕਰਨ। ਸੋ ਇੱਥੇ ਮਹਾਨ ਸੇਵਾਵਾਂ ਵੀ ਚੱਲ ਰਹੀਆਂ। ਇਹਨਾਂ ਮਹਾਨ ਸੇਵਾਵਾਂ ਦੇ ਵਿੱਚ ਬਹੁਤ ਸਾਰੀਆਂ ਸੇਵਾਵਾਂ, ਲੰਗਰ ਹਾਲ ਦੀ, ਦਫ਼ਤਰਾਂ ਦੇ ਉਦਘਾਟਨ, ਜੋੜਾ ਘਰ, ਕੜਾਹ ਪ੍ਰਸ਼ਾਦ ਦੇ ਕਾਊਂਟਰ, ਤੇ ਫਿਰ ਦਫ਼ਤਰ ਜਿਹੜਾ ਸੀ ਇਹ ਛੋਟਾ ਸੀ ਨਾਲ ਡਿਉਢੀ ਦੇ, ਉਹ ਪਿਛਲੇ ਦਿਨੀ ਸੰਤ ਬਾਬਾ ਘੋਲਾ ਸਿੰਘ ਜੀ ਦੇ ਇਹਨਾਂ ਨੂੰ ਬੇਨਤੀ ਕਰਕੇ ਇਹ ਜਿਹੜੇ ਆ ਨਵਾਂ ਦਫ਼ਤਰ ਇਹਦੀ ਬਣਾਉਣ ਦੀ ਕਾਰਜ ਜਿਹੜੇ ਆਰੰਭ ਹੋਏ ਸੀ ਸੰਤ ਬਾਬਾ ਗੁਰਨਾਮ ਸਿੰਘ ਜੀ, ਤੇ ਅੱਜ ਉਹਨਾਂ ਦੀ ਸੰਪੂਰਨਤਾ ਹੋਈ। ਬਹੁਤ ਚੜ੍ਹਦੀ ਕਲਾ ਵਿੱਚ ਛੇਤੀ ਇਹ ਕਾਰਜ ਜਿਹੜਾ ਸੰਪੂਰਨ ਹੋਇਆ। ਬਹੁਤ ਬਹੁਤ ਧੰਨਵਾਦ ਕਰਦਾ ਤੇ ਅਰਦਾਸ ਵੀ ਕਰਦਾ ਸਤਿਗੁਰੂ ਜੀ, ਇਹ ਸੰਪਰਦਾਵਾਂ ਸਿੱਖ ਪੰਥ ਦੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜਿਵੇਂ ਔਰਤ ਦੇ ਗਹਿਣੇ ਹੁੰਦੇ ਆ, ਉਹ ਖੂਬਸੂਰਤੀ ਲਈ ਨਹੀਂ, ਉਹ ਅੰਗ ਸੰਗ ਰਹਿਣ ਲਈ ਹੁੰਦੇ ਵੀ ਕਿਸੇ ਔਖੇ ਵੇਲੇ ਕੰਮ ਆਉਣ। ਸੋ ਇਹ ਮਹਾਂਪੁਰਸ਼ ਆਪਣਾ ਬਹੁਤ ਵੱਡਾ ਯੋਗਦਾਨ ਪਾਉਂਦੇ ਆ। ਸੋ ਗੁਰੂ ਸਾਹਿਬ ਕਿਰਪਾ ਕਰਨ, ਮਹਾਂਪੁਰਸ਼ਾਂ ਦਾ ਵੀ ਧੰਨਵਾਦ ਕਰਦਾ ਸਮੁੱਚੇ ਪੰਥ ਨੂੰ ਅੱਜ ਦੇ ਦਿਹਾੜੇ ਦੀ, ਤੇ ਆਹ ਨਵੀਂ ਜਿਹੜੀ ਇਮਾਰਤ ਬਣੀ ਆ ਇਹਦਾ ਵੀ ਬਹੁਤ ਬਹੁਤ ਵਧਾਈ ਦਿੰਦਾ। ਮੇਰਾ ਵੀਰ ਸਰਦਾਰ ਬਲਜੀਤ ਸਿੰਘ ਜਲਾਲ ਜਲਾਲ ਉਸਮਾ, ਅਮਰਜੀਤ ਸਿੰਘ ਜੀ ਬਡਾਲਾ, ਅਮਰਜੀਤ ਸਿੰਘ ਜੀ ਭਲਾਈਪੁਰ ਉਚੇਚੇ ਤੌਰ ਤੇ ਉਹ ਅੱਜ ਇੱਥੇ ਪਹੁੰਚੇ ਆ, ਉਹਨਾਂ ਦਾ ਵੀ ਧੰਨਵਾਦ ਕਰਦਾ। ਗੁਰੂ ਸਾਹਿਬ ਕਿਰਪਾ ਕਰਨ ਸਾਨੂੰ ਸਾਰਿਆਂ ਨੂੰ ਆਪਣੇ ਦਰੋਂ ਘਰੋਂ ਤੇਗ ਬਹਾਦਰ ਸਿਮਰੀਏ, ਘਰ ਨੌ ਨਿਧ ਆਵੇ ਧਾਏ, ਸਭ ਥਾਈਂ ਹੋਏ ਸਹਾਇ। ਸਤਿਗੁਰੂ ਜੀ ਸਾਰਿਆਂ ਨੂੰ ਸਹਾਈ ਹੋਣ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸੱਚਾ ਗੁਰੂ ਲਾਧੋ ਰੇ ਦੇ ਦਿਵਸ ਦੇ ਮੌਕੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜੀ ਦੇ ਵੱਲੋਂ ਸੰਗਤਾਂ ਦੇ ਨਾਲ ਵਿਚਾਰ ਸਾਂਝੇ ਕੀਤੇ ਗਏ। ਆਓ ਸੁਣਦੇ ਹਾਂ ਉਹਨਾਂ ਵੱਲੋਂ ਕੀ ਕਿਹਾ ਗਿਆ।
ਕਿ ਸਤਿਗੁਰੂ ਜੀ ਨੇ ਐਡਾ ਵੱਡਾ ਪਰਉਪਕਾਰ ਕੀਤਾ, ਸੋ ਯਤਨ ਕਰਦੇ ਆ ਕਿ ਸਿੱਖ ਪੰਥ ਨੂੰ ਤੇ ਸਿੱਖ ਪਾਤਸ਼ਾਹ ਦੀ ਦੇ ਗੁਰੂ ਗ੍ਰੰਥ ਤੇ ਕਟਾਕਸ਼ਾਂ ਕਰਨ ਦਾ ਯਤਨ ਕਰਦੇ ਆ। ਵਿਸ਼ਾ ਭਾਵੇਂ ਅੱਜ ਦਾ ਇਹ ਨਹੀਂ, ਪਰ ਸਿੱਖਾਂ ਦੇ ਵਿੱਚ ਤਾਂ ਪ੍ਰਚਲਿਤ ਆ। ਆਪਾਂ ਮੀਰੀ ਪੀਰੀ ਦਾ ਕਹਿ ਦਿੰਨੇ ਸਿਧਾਂਤ ਤੇ ਹਟਾਉਣਾ ਵੀ ਚਾਹੀਦਾ ਆਪਾਂ ਨੂੰ। ਇਹ ਗੁਰੂ ਦਾ ਸਾਨੂੰ ਸੰਦੇਸ਼ ਤੇ ਆਦੇਸ਼ ਸਤਿਗੁਰੂ ਜੀ ਨੇ ਸਾਨੂੰ ਬਖਸ਼ਿਸ਼ ਕੀਤਾ ਸੀ। ਆਓ ਸਾਰੇ ਇਸ ਗੱਲ ਦਾ ਸੰਕਲਪ ਕਰੀਏ, ਉਹ ਪਵਿੱਤਰ ਸਤਿਗੁਰੂ ਜੀ ਦੇ ਆਖਰੀ ਬੋਲ ਜਿਹੜੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਸਾਨੂੰ ਬਖਸ਼ਿਸ਼ ਕੀਤੇ ਸੀ, ਨੌ ਸਾਲ ਦੀ ਆਜੂ। ਦੇਖੋ ਕਿੱਡਾ ਵੱਡਾ ਪਰਉਪਕਾਰ, ਨੌ ਸਾਲ ਦੀ ਆਜੂ ਤੇ ਸਤਿਗੁਰੂ ਜੀ ਦੀ, ਕਿਉਂਕਿ ਗੁਰੂ ਜੋਤ ਸੀ। ਮੈਂ ਕਹਿੰਦਾ ਨੌ ਨੌ ਕਰੋੜ ਸਾਲ ਵੀ ਆ ਜਿਹੜੇ ਉਹ ਨਹੀਂ ਉਹ ਮੁਕਾਬਲਾ ਕਰ ਸਕਦੇ ਗੁਰੂ ਸਾਹਿਬ ਦਾ, ਕਿਉਂਕਿ ਗੁਰੂ ਜੋਤ ਸੀ। ਇੱਕ ਧਿਆਨ ਰੱਖਿਓ, ਮੈਂ ਸਾਰੀਆਂ ਸਟੇਜਾਂ ਤੇ ਕਹਿੰਦਾ ਹੁੰਨਾ, ਇਹ ਗੁਰੂ ਜੋਤ ਦਸਵੀਂ ਜੋਤ ਨੇ ਗਿਆਰ੍ਹਵੀਂ ਜੋਤ ਪ੍ਰਗਟ ਕੀਤੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਰੂਪ ਦੇ ਵਿੱਚ। ਅੱਜ ਸਿੱਖ ਭੁੱਲ ਜਾਂਦਾ ਕਈ ਵਾਰੀ ਦਸਾਂ ਪਾਤਸ਼ਾਹੀਆਂ ਦੀ ਜੋਤ ਇਸੇ ਕਰਕੇ ਆ ਕਿਉਂਕਿ ਸਤਿਗੁਰੂ ਜੀ ਨੇ ਗੁਰਤਾ ਗੱਦੀ ਬਖਸ਼ਿਸ਼ ਕੀਤੀ ਸੀ। ਆਓ ਸਾਰੇ ਸੰਕਲਪ ਕਰੀਏ, ਪਵਿੱਤਰ ਗੁਰਬਾਣੀ ਨੂੰ ਗਾਇਨ ਵੀ ਕਰੀਏ, ਪਵਿੱਤਰ ਗੁਰਬਾਣੀ ਤੇ ਵਿਚਾਰ ਵੀ ਕਰੀਏ ਤੇ ਜੀਵਨ ਜਿਊਣ ਦੀ ਜਿਹੜੀ ਸਾਨੂੰ ਸਤਿਗੁਰੂ ਨੇ ਜਾਂਚ ਦੱਸੀ ਸੀ ਉਸ ਜਾਂਚ ਨੂੰ ਆਪਣੇ ਹਿਰਦੇ ਵਿੱਚ ਵੀ ਪਰੋਈਏ। ਸਿੱਖ ਪੰਥ ਦੇ ਮਹਾਨ ਵਿਦਵਾਨ ਭਾਈ ਕਾਹਨ ਸਿੰਘ ਨਾਭਾ ਨੂੰ ਕਿਸੇ ਨੇ ਸਵਾਲ ਕੀਤਾ, ਕਿਉਂਕਿ ਮਹਾਨ ਕੋਸ਼ ਉਹਨਾਂ ਦਾ, ਉਹ ਤੋਂ ਪਹਿਲਾਂ ਵੀ ਇੱਕ ਮਹਾਨ ਕੋਸ਼ ਆ। ਮੈਨੂੰ ਕਿਸੇ ਨੇ ਥੋੜੇ ਕੁ ਦਿਨ ਹੋਏ ਮੇਰੇ ਵਾਰਤਾਲਾਪ ਹੁੰਦੀ ਸੀ ਤੇ ਮੈਨੂੰ ਨਹੀਂ ਦੱਸਿਆ। ਇਹ ਸਤਿਗੁਰੂ ਜੀ ਨੂੰ ਜਿਹੜੇ ਭਾਈ ਕਾਹਨ ਸਿੰਘ ਨਾਭਾ ਨੂੰ ਪੁੱਛਦੇ ਨਾ, ਕਿੱਡੀ ਵੱਡੀ ਸ਼ਖਸੀਅਤ ਸੀ, ਭਾਈ ਨਰੈਣ ਸਿੰਘ ਜੀ ਦਾ ਸੁਪੁੱਤਰ ਸੀ। ਨੌ ਸਾਲ ਦੀ ਉਮਰ 'ਚ ਲੜੀਵਾਰ ਸਰੂਪ ਤੋਂ ਸ਼ੁੱਧ ਖੰਡ ਪਾਠੀ ਬਣਿਆ, ਨੌ ਸਾਲ ਦੀ ਉਮਰ। ਬਿੱਦਾ ਅੱਜ ਨੌ ਸਾਲ ਦਾ ਬੱਚਾ ਜਪਜੀ ਸਾਹਿਬ ਦਾ ਛੱਡ ਕੇ ਮੂਲ ਮੰਤਰ ਦਾ ਜਾਪ ਵੀ ਨਹੀਂ ਕਰਦਾ। ਤੇ ਭਾਈ ਕਾਹਨ ਸਿੰਘ ਨਾਭਾ ਇੱਕ ਐਸੀ ਜਿਹੀ ਸ਼ਖਸੀਅਤ ਆ, ਮਿੱਠੀ ਤੇ ਪਿਆਰੀ ਠੰਡੀ ਸ਼ਖਸੀਅਤ, ਜਿਸ ਦੇ ਪਿਤਾ ਜੀ ਰਿਆਸਤ ਨਾਭੇ ਦੇ ਵਿੱਚ ਸੇਵਾਵਾਂ ਨਿਭਾਉਂਦੇ ਸੀ, ਪਰ ਨਿਰਵਾਹ ਕਰਨ ਲਈ ਆਪਣਾ ਪਿੰਡੋਂ ਜਿਹੜਾ ਪੈਲੀ ਦਾ ਮਾਮਲਾ ਆਉਂਦਾ ਸੀ ਉਹ ਲੈਂਦੇ ਸੀ। ਤੇ ਭਾਈ ਕਾਹਨ ਸਿੰਘ ਨਾਭਾ ਨੂੰ ਸਵਾਲ ਕੀਤਾ, ਨਾਮ ਕੀ ਆ?
ਉਹ ਕਹਿੰਦੇ ਨਾਮ ਪਵਿੱਤਰ ਗੁਰਬਾਣੀ ਅਨੁਸਾਰ ਜੀਵਨ ਜ਼ਿੰਦਗੀ ਜਿਉਣ ਦੀ ਜਾਂਚ ਆ। ਜਿਹੜੇ ਜ਼ਿੰਦਗੀ ਨੂੰ ਜਿਉਣ ਲੱਗ ਪਏ, ਸਤਿਗੁਰੂ ਜੀ ਨੇ ਸਿਧਾਂਤ ਬਖਸ਼ ਕੀਤਾ, ਅੰਮ੍ਰਿਤ ਵੇਲੇ ਉੱਠ, ਤੇਰੀ ਜਾਗ ਖੁੱਲ ਜਾਊਗੀ, ਕੰਘਾ ਕੇਸਾਂ 'ਚ ਕਰ। ਆਮ ਦੇਖਦੇ ਆਪਾਂ ਪੁਰਾਤਨ ਹੁਣ ਤਾਂ ਹਟ ਗਏ। ਪੁਰਾਤਨ ਸਿੰਘ ਉੱਠਦੇ ਸਾਰ ਕੇਸ ਕੀ ਮੋਹਰੇ ਕਰਕੇ ਕਿ ਰੋਮ ਨਾ ਕੋਈ ਬੇਅਦਬੀ ਹੋ ਜਾਏ, ਕੰਘਾ ਫੇਰਨਾ। ਤੇ ਕੰਘਾ ਇੱਕ ਐਸਾ ਆ, ਇੱਕ ਵਾਰੀ ਕੇਸਾਂ 'ਚ ਫੇਰੋ, ਨਾਲ ਦੀ ਨਾਲ ਇਹ ਬੰਦਾ ਚੁਸਤ ਦਰੁਸਤ ਹੋ ਜਾਂਦਾ। ਫਿਰ ਕਹਿੰਦੇ ਪੈਰ ਭੁੰਨੇ ਪਿੱਛੇ ਪਾਉਣਾ, ਪਹਿਲਾਂ ਇੱਕ ਓੰਕਾਰ ਤੋਂ ਲੈ ਕੇ ਸਤਿਗੁਰੂ ਜੀ ਦੀ ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਜਪਜੀ ਸਾਹਿਬ ਦੇ ਜਾਪ ਕਰੀ ਚੱਲ, ਗੁਰਬਾਣੀ ਕੰਠ ਆ। ਨਹੀਂ ਗੁਰਬਾਣੀ ਕੰਠ, ਮੂਲ ਮੰਤਰ ਪੜ੍ਹੀ ਜਾ, ਮੂਲ ਮੰਤਰ ਵੀ ਕੰਠ ਨਹੀਂ ਹੁੰਦਾ ਤਾਂ ਫਿਰ ਵਾਹਿਗੁਰੂ ਦਾ ਜਾਪ ਕਰੀ ਜਾ। ਇਦੋਂ ਹੋਰ ਸਿਖਾਲੇ ਤੇ ਗੁਰੂ ਸਾਹਿਬ ਜੀ ਨੇ ਸਾਨੂੰ ਕੀ ਬਖਸ਼ਿਸ਼ ਕਰਨਾ ਸੀ। ਅੱਜ ਵੀ ਸਿੱਖ ਇਹਨਾਂ ਸਿਧਾਂਤਾਂ ਤੋਂ ਛੱਡ ਕੇ ਦੂਏ ਪਾਸੇ ਨੂੰ ਦੌੜਾ ਆ। ਆਓ ਸਾਰੇ ਆਪਾਂ ਇਸ ਗੱਲ ਦਾ ਗੁਰੂ ਸਾਹਿਬ ਜੀ ਦੇ ਨਾਲ ਪ੍ਰਣ ਕਰੀਏ, ਸਤਿਗੁਰੂ ਜੀ, ਕਿ ਸਾਨੂੰ ਵੱਧ ਤੋਂ ਵੱਧ ਗੁਰਬਾਣੀ ਦਾ ਖਜ਼ਾਨਾ ਬਖਸ਼ਿਸ਼ ਕਰ। ਜਿਹੜੇ ਕਹਿੰਦੇ ਨਾ ਫਿਰ ਗੁਰਬਾਣੀ ਦਾ ਖਜ਼ਾਨਾ, ਕਹਿੰਦੇ ਵਿਲੱਖਣ ਪੱਖ ਕੀ ਆ? ਉਹ ਵਿਲੱਖਣ ਪੱਖ ਇਹ ਆ, ਸਤਿਗੁਰੂ ਜੀ ਗੁਰਬਾਣੀ ਨਾਲ ਇੱਕ ਦੀਵੇ ਨਾਲ ਇੱਕ ਦੀਵਾ, ਦੋ ਦੀਵੇ, ਸੌ ਦੀਵੇ, ਜਿਹੜੇ ਬਾਕੀ ਮੁਬਾਰਕਬਾਦ ਆ ਗ੍ਰੰਥ ਵੀ, ਪਰ ਸਤਿਗੁਰੂ ਜੀ ਨੇ ਗੁਰਤਾ ਗੱਦੀ ਗੁਰੂ ਗ੍ਰੰਥ ਸਾਹਿਬ ਨੂੰ ਬਖਸ਼ਿਸ਼ ਕੀਤੀ। ਇਹ ਜਿਹੜੀ ਐਨਲਾਈਟਨਮੈਂਟ ਗੁਰੂ ਸਾਹਿਬ ਕੋ ਸੀ, ਸਿੱਖ ਨੂੰ ਬਖਸ਼ਿਸ਼ ਕਰ ਦਿੱਤੀ। ਬਾਣੀ ਗੁਰੂ, ਗੁਰੂ ਹੈ ਬਾਣੀ, ਇਹਦਾ ਸਿੱਖ ਨੂੰ ਖਜ਼ਾਨਾ ਬਖਸ਼ਿਸ਼ ਕਰਤਾ। ਆਓ ਸਾਰੇ ਆਪਾਂ ਇਸ ਗੱਲ ਦਾ ਵੀ ਸੰਕਲਪ ਕਰੀਏ, ਅੰਮ੍ਰਿਤ ਵੇਲੇ ਦਾ ਸਤਿਗੁਰੂ ਜੀ ਤੋਂ ਜਾਗਣਾ ਮੰਗੀਏ। ਅੰਮ੍ਰਿਤ ਵੇਲੇ ਸਤਿਗੁਰੂ ਜੀ ਨਿਤਨੇਮ ਦੀ ਬਖਸ਼ਿਸ਼ ਕਰਦੇ, ਦਸਵੰਧ ਕੱਢਣ ਦੀ ਜਾਂਚ ਦੱਸਦੇ ਤੇ ਧਰਮ ਦੀ ਕਿਰਤ ਸਤਿਗੁਰੂ ਜੀ ਦੱਸਦੇ ਆ। ਆਓ ਸਾਰੇ ਇਸ ਗੱਲ ਦਾ ਪ੍ਰਣ ਕਰੀਏ, ਗੁਰੂ ਤੇਗ ਬਹਾਦਰ ਪਾਤਸ਼ਾਹ ਜੀ, ਤੇਗ ਬਹਾਦਰ ਸਿਮਰਿਏ ਘਰ ਨੌ ਨਿਧ ਆਵੇ ਧਾਏ।
ਜਥੇਦਾਰ ਕਰਤਾਰ ਸਿੰਘ ਦਰਵੇਸ਼ ਸਕੂਲ ਆਫ ਐਨੀਮੇਸ਼ਨ ਵਿਖੇ ਸੀਐਮ ਭਗਵੰਤ ਮਾਨ ਜੀ ਖੁਦ ਪਹੁੰਚੇ। ਉੱਥੇ ਪਹੁੰਚ ਕੇ ਉਹਨਾਂ ਦੇ ਵੱਲੋਂ ਸਕੂਲ ਦੇ ਬੱਚਿਆਂ ਦੇ ਨਾਲ ਗੱਲਬਾਤ ਕੀਤੀ ਗਈ ਅਤੇ ਉਹਨਾਂ ਦੇ ਨਾਲ ਸੀਐਮ ਭਗਵੰਤ ਮਾਨ ਜੀ ਦੇ ਵੱਲੋਂ ਬੱਚਿਆਂ ਦੇ ਭਵਿੱਖ ਨੂੰ ਲੈ ਕੇ ਗੱਲਬਾਤ ਕੀਤੀ ਗਈ ਅਤੇ ਬੱਚਿਆਂ ਦਾ ਹੌਸਲਾ ਵੀ ਵਧਾਇਆ।
ਪੁਰਾਣਾ ਕੀ ਬਣਨਾ? ਡਾਕਟਰ। ਕੀ ਕਰਦੇ ਕਰਦੇ ਹੈ? ਫਰੂਟ ਦੀ ਫਰੂਟ ਵੇਚਦੇ। ਤੇ ਹੁਣ ਖੁਸ਼ ਨੇ ਸਾਡੀ ਬੱਚੀ ਹੈ। ਠੀਕ ਹੈ।
ਇਹ ਸਨ ਹੁਣ ਤੱਕ ਦੀਆਂ ਮੁੱਖ ਸਰਗਰਮੀਆਂ। ਇੱਦਾਂ ਦੀਆਂ ਹੋਰ ਸਰਗਰਮੀਆਂ ਲੈ ਕੇ ਫਿਰ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਫਿਲਹਾਲ ਲਈ ਸਾਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।